ਨਿਰਮਲ ਨੇ ਆਪਣੇ ਛੋਟੇ ਭਰਾ ਬਿਕਰਮ ਨੂੰ ਜ਼ੋਰਦਾਰ ਥੱਪੜ ਮਾਰਦੇ ਹੋਏ ਕਿਹਾ, ਨਲਾਇਕ, ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ, ਕਈ ਵਾਰ ਕਹਿ ਚੁੱਕਿਆ, ਪਰ ਤੈਨੂੰ ਸਮਝ ਕਿਉਂ ਨਹੀਂ ਆਉਂਦਾ? ਉਸ ਕੁੜੀ ਨੂੰ ਭੁੱਲ ਜਾ। ਕੋਈ ਗਰੀਬ ਘਰ ਦੀ ਕੁੜੀ ਸਾਡੇ ਘਰ ਦੀ ਬਹੂ ਬਣ ਕੇ ਨਹੀਂ ਆਊਗੀ। ਮੈਂ ਫੈਸਲਾ ਕਰ ਲਿਆ ਕਿ ਮਿਸਟਰ ਸ਼ਰਮਾ ਜੀ ਦੀ ਬੇਟੀ ਡਿੰਪਲ ਨਾਲ ਹੀ ਤੇਰਾ ਵਿਆਹ ਹੋਵੇਗਾ। ਉਹ ਅੱਗੇ ਜਾ ਕੇ ਮੇਰਾ ਬਿਜ਼ਨਸ ਖੜ੍ਹਾ ਕਰਨ ਵਿੱਚ ਮੇਰੀ ਮਦਦ ਵੀ ਕਰਨਗੇ। ਤੂੰ ਕਿਸੇ ਕੰਗਾਲ ਜਿਹੀ ਕੁੜੀ ਨਾਲ ਵਿਆਹ ਕਰ ਲਵੇਂਗਾ ਤਾਂ ਉਹ ਕੀ ਲੈ ਕੇ ਆਊਗੀ? ਜਿਨ੍ਹਾਂ ਦੇ ਘਰ ਦਾ ਖਰਚਾ ਹੀ ਮੁਸ਼ਕਿਲ ਨਾਲ ਚੱਲਦਾ, ਉਹ ਦਾਜ ਕੀ ਦੇਣਗੇ? ਵਿਕਰਮ ਗੁੱਸੇ ਵਿੱਚ ਫੁੰਕਾਰ ਉੱਠਿਆ ਤੇ ਕਹਿਣ ਲੱਗਿਆ, ਵੀਰੇ, ਮੇਰੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ ਤੁਸੀਂ ਹੁੰਦੇ ਕੌਣ ਹੋ? ਹਜੇ ਤਾਂ ਪਾਪਾ ਵੀ ਜਿਉਂਦੇ ਨੇ, ਉਹਨਾਂ ਨੂੰ ਤਾਂ ਇਸ ਰਿਸ਼ਤੇ ਨਾਲ ਕੋਈ ਇਤਰਾਜ਼ ਨਹੀਂ। ਮੈਂ ਉਹਨਾਂ ਨਾਲ ਸਾਰੀ ਗੱਲ ਕਰ ਲਈ ਹੈ। ਨਿਰਮਲ ਫਿਰ ਗੁੱਸੇ ਵਿੱਚ ਬੋਲਿਆ, ਪਾਪਾ ਤਾਂ ਮੰਜੇ 'ਤੇ ਪਏ ਨੇ, ਘਰ ਦਾ ਸਾਰਾ ਖਰਚਾ ਮੈਂ ਚਲਾ ਰਿਹਾ, ਤਾਂ ਘਰ ਦੇ ਫੈਸਲੇ ਉਹ ਨਹੀਂ ਮੈਂ ਕਰੂੰਗਾ। ਅਗਲੇ ਹਫ਼ਤੇ ਮੈਂ ਤੇਰਾ ਰੋਕਾ ਤੈਅ ਕਰ ਦਿੱਤਾ ਹੈ ਤੇ ਮਿਸਟਰ ਸ਼ਰਮਾ ਦੀ ਬੇਟੀ ਡਿੰਪਲ ਨਾਲ ਹੀ ਤੈਨੂੰ ਵਿਆਹ ਕਰਨਾ ਪਊ। ਇਹ ਮੇਰਾ ਆਖਰੀ ਫੈਸਲਾ ਹੈ। ਇੰਨਾ ਕਹਿ ਕੇ ਨਿਰਮਲ ਆਪਣੇ ਕਮਰੇ ਵਿੱਚ ਚਲਾ ਗਿਆ। ਵਿਕਰਮ ਦਾ ਜਵਾਨ ਖੂਨ ਸੀ, ਉੱਪਰੋਂ ਨਿਰਮਲ ਉਸਦੇ ਪਿਆਰ ਨੂੰ ਉਸ ਤੋਂ ਦੂਰ ਕਰਨਾ ਚਾਹੁੰਦਾ ਸੀ। ਇਸ ਲਈ ਅਗਲੇ ਹੀ ਦਿਨ ਇੱਕ ਮੰਦਰ ਵਿੱਚ ਜਾ ਕੇ ਉਸਨੇ ਸਿਮਰਨ ਨਾਲ ਵਿਆਹ ਕਰ ਲਿਆ। ਜਦੋਂ ਉਹ ਕਾਰ ਤੋਂ ਉੱਤਰ ਕੇ ਘਰ ਦੇ ਦਰਵਾਜ਼ੇ 'ਤੇ ਆ ਕੇ ਖੜ੍ਹੇ ਹੋਏ ਤਾਂ ਛੱਤ 'ਤੇ ਖੜ੍ਹੇ ਨਿਰਮਲ ਦੀ ਨਜ਼ਰ ਉਹਨਾਂ ਦੋਨਾਂ 'ਤੇ ਪਈ। ਉਸਦੀ ਘਰਵਾਲੀ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਗਈ ਹੋਈ ਸੀ ਤਾਂ ਦਰਵਾਜ਼ਾ ਉਸਨੂੰ ਹੀ ਖੋਲ੍ਹਣਾ ਪਿਆ। ਦਰਵਾਜ਼ਾ ਖੋਲ੍ਹ ਕੇ ਨਿਰਮਲ ਕਹਿਣ ਲੱਗਿਆ, ਇਸ ਘਰ ਵਿੱਚ ਕਦਮ ਰੱਖਣ ਦੀ ਕੋਈ ਲੋੜ ਨਹੀਂ। ਵਿਕਰਮ, ਮੈਂ ਤੈਨੂੰ ਮਨ੍ਹਾ ਕੀਤਾ ਸੀ, ਪਤਾ ਨਹੀਂ ਕਿਸ ਨਾਲੀ ਦੇ ਕੀੜੇ ਨੂੰ ਚੱਕ ਕੇ ਤੂੰ ਮੇਰੇ ਮੰਦਰ ਜਿਹੇ ਘਰ ਵਿੱਚ ਲੈ ਆਇਆ। ਹੁਣ ਇਹਦੇ ਨਾਲ-ਨਾਲ ਤੂੰ ਵੀ ਨਿਕਲ ਜਾ ਇਸ ਘਰ ਤੋਂ, ਤੇਰੇ ਲਈ ਇਸ ਘਰ ਵਿੱਚ ਕੋਈ ਥਾਂ ਨਹੀਂ। ਵਿਕਰਮ ਗੁੱਸੇ ਵਿੱਚ ਬੋਲਿਆ, ਇਸ ਘਰ 'ਤੇ ਜਿੰਨਾ ਅਧਿਕਾਰ ਤੁਹਾਡਾ ਹੈ ਉਨਾ ਹੀ ਮੇਰਾ ਹੈ। ਤੁਸੀਂ ਮੈਨੂੰ ਇਸ ਘਰ 'ਚੋਂ ਕੱਢਣ ਵਾਲੇ ਹੁੰਦੇ ਕੌਣ ਹੋ? ਮੈਂ ਤਾਂ ਆਪਣੀ ਪਤਨੀ ਦੇ ਨਾਲ ਇਸੇ ਘਰ ਵਿੱਚ ਰਹਾਂਗਾ। ਜੇ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਘਰ ਦਾ ਬਟਵਾਰਾ ਕਰ ਦਵੋ। ਨਿਰਮਲ ਗੁੱਸੇ ਭਰੀ ਆਵਾਜ਼ ਵਿੱਚ ਬੋਲਿਆ, ਹਜੇ ਤਾਂ ਇਸ ਗਰੀਬੜੀ ਨੂੰ ਆਈ ਨੂੰ 2 ਮਿੰਟ ਵੀ ਨਹੀਂ ਹੋਏ ਤੇ ਤੂੰ ਬਟਵਾਰੇ ਦੀਆਂ ਗੱਲਾਂ ਵੀ ਕਰਨ ਲੱਗ ਗਿਆ। ਘਰ ਦਾ ਕੋਈ ਬਟਵਾਰਾ ਨਹੀਂ ਹੋਵੇਗਾ। ਇਸ ਘਰ ਦਾ ਮਾਲਿਕ ਮੈਂ ਆਂ ਤੇ ਮੈਂ ਇਸ ਘਰ ਵਿੱਚ ਤੈਨੂੰ ਵੜਨ ਹੀ ਨਹੀਂ ਦੇਵਾਂਗਾ। ਉਸੇ ਵਕਤ ਕਮਰੇ ਵਿੱਚੋਂ ਬਲਰਾਜ ਸਿੰਘ ਦੇ ਖੰਘਣ ਦੀ ਆਵਾਜ਼ ਆਈ। ਉਹ ਬਹੁਤ ਜ਼ੋਰ ਲਾ ਕੇ ਖੰਘ ਰਹੇ ਸੀ।
ਇੱਕਦਮ ਅੰਦਰੋਂ ਹੀ ਬੋਲੇ, ਘਰ ਵਿੱਚ ਕਿਸ ਗੱਲ ਨੂੰ ਲੈ ਕੇ ਝਗੜਾ ਹੋ ਰਿਹਾ ਹੈ? ਕੋਈ ਮੈਨੂੰ ਵੀ ਦੱਸੋ। ਪਾਪਾ ਦੇ ਖੰਘਣ ਦੀ ਆਵਾਜ਼ ਸੁਣ ਕੇ ਵਿਕਰਮ ਦੌੜਦਾ ਹੋਇਆ ਪਾਪਾ ਦੇ ਕਮਰੇ ਵਿੱਚ ਚਲਾ ਗਿਆ ਤੇ ਨਿਰਮਲ ਗੁੱਸੇ ਵਿੱਚ ਵਿਕਰਮ ਦੀ ਨਵੀਂ ਵਿਆਹੀ ਪਤਨੀ ਨੂੰ ਘੂਰਨ ਲੱਗਿਆ। ਸਿਮਰਨ ਨੇ ਆਪਣਾ ਘੁੰਡ ਹਟਾ ਦਿੱਤਾ। ਘੁੰਡ ਹਟਦੇ ਹੀ ਨਿਰਮਲ ਦੀ ਚੀਕ ਨਿਕਲ ਗਈ ਤੇ ਉਹ ਗੁੱਸੇ ਵਿੱਚ ਬੋਲਿਆ, ਤੂੰ ਇੱਥੇ ਕੀ ਕਰ ਰਹੀ ਐਂ? ਸਿਮਰਨ ਆਤਮ ਵਿਸ਼ਵਾਸ ਭਰੇ ਕਦਮਾਂ ਨਾਲ ਘਰ ਵਿੱਚ ਦਾਖਲ ਹੋਈ ਤੇ ਪੂਰੇ ਘਰ ਨੂੰ ਇੱਕ ਨਜ਼ਰ ਨਾਲ ਘੂਰਦੇ ਹੋਏ ਬੋਲੀ, ਮਿਸਟਰ ਨਿਰਮਲ, ਜਰਾ ਤਮੀਜ਼ ਨਾਲ ਗੱਲ ਕਰੋ। ਹੁਣ ਮੈਂ ਤੁਹਾਡੇ ਛੋਟੇ ਭਰਾ ਦੀ ਪਤਨੀ ਆਂ। ਸਿਮਰਨ ਨੂੰ ਦੇਖ ਕੇ ਨਿਰਮਲ 6 ਮਹੀਨੇ ਪਹਿਲਾਂ ਦੀਆਂ ਯਾਦਾਂ ਵਿੱਚ ਖੋ ਗਿਆ। 6 ਮਹੀਨੇ ਪਹਿਲਾਂ ਇੱਕ ਦਿਨ ਉਹ ਆਪਣੇ ਦਫ਼ਤਰ ਦੇ ਕੈਬਿਨ ਵਿੱਚ ਬੈਠਾ ਜ਼ਰੂਰੀ ਫਾਈਲਾਂ ਦੇਖ ਰਿਹਾ ਸੀ ਕਿ ਸਿਮਰਨ ਉਸਦੇ ਕੈਬਿਨ ਵਿੱਚ ਆਈ। ਨਿਰਮਲ ਦੀ ਨਜ਼ਰ ਕਈ ਦਿਨਾਂ ਤੋਂ ਸਿਮਰਨ ਤੇ ਸੀ। ਸਿਮਰਨ ਇੱਕ ਫਾਈਲ ਨਿਰਮਲ ਵੱਲ ਵਧਾਉਂਦੇ ਹੋਏ ਸਾਈਨ ਕਰਨ ਲਈ ਕਹਿਣ ਲੱਗੀ। ਫਾਈਲ ਲੈਂਦੇ ਹੋਏ ਅਚਾਨਕ ਨਿਰਮਲ ਨੇ ਉਸਦਾ ਹੱਥ ਫੜ ਲਿਆ। ਦੇਖ ਸਿਮਰਨ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ। ਕਾਸ਼ ਮੇਰਾ ਵਿਆਹ ਨਾ ਹੋਇਆ ਹੁੰਦਾ ਤਾਂ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਦਾ। ਨਿਰਮਲ ਉਸਦੀਆਂ ਉਂਗਲੀਆਂ ਨੂੰ ਸਹਿਲਾਉਂਦੇ ਹੋਏ ਬੋਲਿਆ ਤਾਂ ਸਿਮਰਨ ਦੇ ਸਰੀਰ ਵਿੱਚ ਬਿਜਲੀ ਜਿਹੀ ਦੌੜ ਗਈ। ਉਸਨੇ ਆਪਣੀਆਂ ਉਂਗਲੀਆਂ ਨੂੰ ਪਿੱਛੇ ਖਿੱਚਦੇ ਹੋਏ ਕਿਹਾ, ਸਰ, ਇਹ ਤੁਸੀਂ ਕੀ ਕਰ ਰਹੇ ਹੋ? ਨਿਰਮਲ ਡੂੰਘਾ ਸਾਹ ਲੈਂਦੇ ਹੋਏ ਖੜ੍ਹਾ ਹੋ ਗਿਆ ਤੇ ਉਸਦੀਆਂ ਅੱਖਾਂ ਵਿੱਚ ਝਾਕਦੇ ਹੋਏ ਬੋਲਿਆ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਜਿਸ ਦਿਨ ਤੋਂ ਤੂੰ ਇਹ ਨੌਕਰੀ ਜੁਆਇਨ ਕੀਤੀ ਹੈ, ਮੈਂ ਬਸ ਤੇਰੇ ਬਾਰੇ ਵਿੱਚ ਹੀ ਸੋਚਦਾ ਰਹਿਣਾ। ਤੂੰ ਸੋਹਣੀ, ਸੁਨੱਖੀ, ਸਮਝਦਾਰ ਐ। ਕਾਸ਼ ਤੂੰ ਮੇਰੀ ਪਤਨੀ ਬਣੀ ਹੁੰਦੀ, ਪਰ ਹੁਣ ਵੀ ਮੈਂ ਤੈਨੂੰ ਪਿਆਰ ਦੇ ਸਕਦਾ। ਭਾਵੇਂ ਮੇਰੀ ਪਤਨੀ ਕੋਈ ਹੋਰ ਹੈ, ਪਰ ਮੇਰੇ ਦਿਲ ਵਿੱਚ ਹਮੇਸ਼ਾ ਤੇਰਾ ਹੀ ਰਾਜ ਰਹੂ। ਮੈਂ ਤੈਨੂੰ ਆਪਣੇ ਦਿਲ ਦੀ ਰਾਣੀ ਬਣਾ ਕੇ ਰੱਖਾਂਗਾ। ਤੂੰ ਬਸ ਇੱਕ ਵਾਰ ਮੇਰੀ ਗੱਲ ਮੰਨ ਲੈ। ਮੈਂ ਤੇਰੇ ਕਦਮਾਂ ਵਿੱਚ ਜੀਵਨ ਦੀਆਂ ਸਾਰੀਆਂ ਖੁਸ਼ੀਆਂ ਲਿਆ ਕੇ ਰੱਖ ਦਵਾਂਗਾ। ਐਨਾ ਕਹਿ ਕੇ ਉਹ ਉਸਦੇ ਨੇੜੇ ਆਉਣ ਲੱਗਿਆ ਤਾਂ ਗੁੱਸੇ ਵਿੱਚ ਭੜਕਦੇ ਹੋਏ ਸਿਮਰਨ ਨੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਇਸ ਥੱਪੜ ਨਾਲ ਉਹ ਬੁਖਲਾ ਗਿਆ ਤੇ ਕਹਿਣ ਲੱਗਿਆ, ਇਹ ਕੀ ਬਦਤਮੀਜ਼ੀ ਹੈ? ਤੈਨੂੰ ਪਤਾ ਹੈ ਮੈਂ ਤੈਨੂੰ ਇਸ ਬਦਤਮੀਜ਼ੀ ਦੇ ਬਦਲੇ ਨੌਕਰੀ ਤੋਂ ਵੀ ਕੱਢ ਸਕਦਾ। ਸਿਮਰਨ ਗੁੱਸੇ ਵਿੱਚ ਬੋਲੀ, ਬਦਤਮੀਜ਼ੀ ਤੁਸੀਂ ਮੇਰੇ ਨਾਲ ਕਰ ਰਹੇ ਸੀ, ਮੈਂ ਨਹੀਂ। ਨਿਰਮਲ ਆਪਣਾ ਗੱਲ੍ਹ ਸਹਿਲਾਉਂਦੇ ਹੋਏ ਬੋਲਿਆ, ਤੇਰੇ ਵਰਗੀਆਂ ਗਰੀਬ ਕੁੜੀਆਂ ਦੀ ਇਹੋ ਪ੍ਰੋਬਲਮ ਹੁੰਦੀ ਹੈ। ਤੂੰ ਤਾਂ ਨਾਲੀ ਦਾ ਉਹ ਕੀੜਾ ਹੈ ਜੋ ਨਾਲੀ ਵਿੱਚ ਰਹਿਣਾ ਹੀ ਪਸੰਦ ਕਰਦਾ ਹੈ। ਕਿਤੇ ਤਾਂ ਮੈਂ ਤੈਨੂੰ ਸਾਰੀਆਂ ਸੁੱਖ ਸੁਵਿਧਾਵਾਂ ਨਾਲ ਭਰੀ ਜ਼ਿੰਦਗੀ ਦੇਣਾ ਚਾਹੁੰਦਾ ਸੀ ਤੇ ਤੂੰ ਮੈਨੂੰ ਥੱਪੜ ਮਾਰ ਕੇ ਆਪਣੀ ਜ਼ਿੰਦਗੀ ਦੇ ਸੁਨਹਿਰੇ ਭਵਿੱਖ ਨੂੰ ਮੋੜ ਦਿੱਤਾ ਹੈ। ਨਿਕਲ ਜਾ ਮੇਰੇ ਦਫ਼ਤਰ ਤੋਂ, ਦੁਬਾਰਾ ਆਪਣੀ ਸ਼ਕਲ ਵੀ ਨਾ ਦਿਖਾਈਂ। ਜਾ ਤੇ ਉਸੇ ਨਾਲੀ ਵਿੱਚ ਸੜਦੀ ਰਹਿ।
ਸਿਮਰਨ ਗੁੱਸੇ ਵਿੱਚ ਵਿਫਰਦੇ ਹੋਏ ਬੋਲੀ, ਨਾਲੀ ਦਾ ਕੀੜਾ ਕਿਸ ਨੂੰ ਕਹਿ ਰਹੇ ਹੋ? ਮੈਂ ਇੱਕ ਮੁੰਡੇ ਨਾਲ ਪਿਆਰ ਕਰਦੀ ਹਾਂ, ਬਹੁਤ ਚੰਗੇ ਪਰਿਵਾਰ ਦਾ ਹੈ। ਅਸੀਂ ਦੋਨਾਂ ਨੇ ਵਿਆਹ ਕਰਵਾਉਣ ਦਾ ਫੈਸਲਾ ਵੀ ਕਰ ਲਿਆ ਹੈ। ਨਿਰਮਲ ਤੰਜ ਕੱਸਦੇ ਹੋਏ ਬੋਲਿਆ, ਤੇਰੇ ਵਰਗੀਆਂ ਕੁੜੀਆਂ ਕਦੇ ਚੰਗੇ ਪਰਿਵਾਰ ਦੀਆਂ ਬਹੂਆਂ ਨਹੀਂ ਬਣ ਸਕਦੀਆਂ। ਕੋਈ ਵੀ ਚੰਗਾ ਪਰਿਵਾਰ ਤੈਨੂੰ ਕਦੇ ਸਵੀਕਾਰ ਨਹੀਂ ਕਰ ਸਕਦਾ। ਮੇਰੀ ਗੱਲ ਮੰਨ ਜਾਂਦੀ ਤਾਂ ਜ਼ਿੰਦਗੀ ਭਰ ਐਸ਼ ਕਰਦੀ। ਸਿਮਰਨ ਨੇ ਉਸ ਨਾਲ ਬਹਿਸ ਕਰਨਾ ਠੀਕ ਨਾ ਸਮਝਿਆ ਤੇ ਗੁੱਸੇ ਵਿੱਚ ਕੈਬਿਨ ਤੋਂ ਬਾਹਰ ਨਿਕਲ ਗਈ। ਇੱਕ ਮਹੀਨਾ ਪਹਿਲਾਂ ਹੀ ਉਸਨੇ ਜੌਬ ਜੁਆਇਨ ਕੀਤੀ ਸੀ। ਸ਼ੁਰੂ ਤੋਂ ਹੀ ਉਸਨੂੰ ਆਪਣੇ ਮੈਨੇਜਰ ਦੀਆਂ ਹਰਕਤਾਂ ਕੁਝ ਠੀਕ ਨਹੀਂ ਸੀ ਲੱਗ ਰਹੀਆਂ ਤੇ ਅੱਜ ਉਸ ਮੈਨੇਜਰ ਨੇ ਆਪਣੀ ਲਿਮਟ ਹੀ ਕ੍ਰਾਸ ਕਰ ਦਿੱਤੀ ਸੀ। ਸਿਮਰਨ ਨੂੰ ਪਤਾ ਨਹੀਂ ਸੀ ਕਿ ਜਿਸ ਵਿਕਰਮ ਨਾਲ ਉਹ ਪਿਆਰ ਕਰਦੀ ਹੈ, ਨਿਰਮਲ ਉਸੇ ਦਾ ਵੱਡਾ ਭਰਾ ਨਿਕਲੂਗਾ। ਉਸਨੂੰ ਬਸ ਇੰਨਾ ਪਤਾ ਸੀ ਕਿ ਵਿਕਰਮ ਦਾ ਭਰਾ ਇਸ ਰਿਸ਼ਤੇ ਦੇ ਸਖਤ ਖਿਲਾਫ ਹੈ। ਅੱਜ ਉਸਨੂੰ ਆਪਣੇ ਜੇਠ ਦੇ ਰੂਪ ਵਿੱਚ ਦੇਖ ਕੇ ਸਿਮਰਨ ਵਿਅੰਗ ਨਾਲ ਮੁਸਕਰਾ ਰਹੀ ਸੀ। ਨਿਰਮਲ ਸੱਕ ਪਕਾਉਂਦੇ ਹੋਏ ਬੋਲਿਆ, ਮੈਂ ਤੈਨੂੰ ਕਦੇ ਆਪਣੇ ਘਰ ਦੀ ਬਹੂ ਸਵੀਕਾਰ ਨਹੀਂ ਕਰਾਂਗਾ। ਸਿਮਰਨ ਫੇਰ ਬੋਲੀ, ਤੁਹਾਡੇ ਸਵੀਕਾਰ ਕਰਨ ਜਾਂ ਨਾ ਕਰਨ ਨਾਲ ਕੁਝ ਨਹੀਂ ਹੁੰਦਾ, ਕਿਉਂਕਿ ਹੁਣ ਮੈਂ ਤੁਹਾਡੇ ਘਰ ਦੀ ਬਹੂ ਬਣ ਚੁੱਕੀ ਹਾਂ। ਯਾਦ ਹੈ ਇੱਕ ਵਾਰ ਤੁਸੀਂ ਕਿਹਾ ਸੀ ਕਿ ਤੂੰ ਸੋਹਣੀ, ਸੁਨੱਖੀ ਤੇ ਸਮਝਦਾਰ ਹੈ, ਕਿਸੇ ਵੱਡੇ ਖਾਨਦਾਨ ਦੀ ਬਹੂ ਬਣਨ ਦੇ ਲਾਇਕ ਹੈ, ਤੇ ਜਦ ਮੈਂ ਤੁਹਾਡੀ ਆਫਰ ਨੂੰ ਠੁਕਰਾ ਦਿੱਤਾ ਸੀ ਤਾਂ ਤੁਸੀਂ ਮੈਨੂੰ ਨਾਲੀ ਦਾ ਕੀੜਾ ਕਹਿ ਕੇ ਬੁਲਾਇਆ ਸੀ। ਨਾਲੀ ਦਾ ਕੀੜਾ ਮੈਂ ਨਹੀਂ, ਬਲਕਿ ਤੁਸੀਂ ਹੋ ਜੋ ਥਾਂ-ਥਾਂ 'ਤੇ ਮੂੰਹ ਮਾਰਦੇ ਫਿਰਦੇ ਹੋ। ਕਿਸੇ ਵੀ ਕੁੜੀ ਦਾ ਇਸਤੇਮਾਲ ਕਰਨ ਦੇ ਲਈ ਦਿਲ ਦੀ ਰਾਣੀ ਬਣਾਉਣ ਦੀਆਂ ਗੱਲਾਂ ਕਰਦੇ ਹੋ ਤੇ ਉਸਦੇ ਇਨਕਾਰ ਕਰਨ 'ਤੇ ਅਗਲੇ ਹੀ ਪਲ ਉਸਨੂੰ ਨਾਲੀ ਦਾ ਕੀੜਾ ਕਹਿੰਦੇ ਹੋ। ਤੇਰੇ ਵਰਗੇ ਇਨਸਾਨ ਦਾ ਕੋਈ ਧਰਮ ਨਹੀਂ ਹੁੰਦਾ। ਤੇਰੇ ਵਰਗੇ ਇਨਸਾਨ ਤਾਂ ਆਪਣੀ ਘਰਵਾਲੀ ਦੇ ਵੀ ਲਾਇਕ ਨਹੀਂ ਹੁੰਦੇ, ਜੋ ਘੁਣ ਦੇ ਵਾਂਗ ਉਹਨਾਂ ਦੀ ਜ਼ਿੰਦਗੀ ਨੂੰ ਅੰਦਰੋਂ ਅੰਦਰੀ ਖਾ ਕੇ ਖੋਖਲਾ ਕਰ ਦਿੰਦੇ ਨੇ। ਕਿਸੇ ਦੀ ਵੀ ਜ਼ਿੰਦਗੀ ਵਿੱਚ ਘੁਸ ਕੇ ਉਸਦੀ ਜ਼ਿੰਦਗੀ ਨੂੰ ਬਦਬੂਦਾਰ ਬਣਾ ਦਿੰਦੇ ਨੇ। ਅੱਜ ਤੋਂ ਬਾਅਦ ਆਪਣੀ ਇਸ ਗੰਦੀ ਜ਼ੁਬਾਨ ਤੋਂ ਮੇਰੇ ਤੇ ਮੇਰੇ ਪਤੀ ਦੇ ਖਿਲਾਫ ਇੱਕ ਸ਼ਬਦ ਵੀ ਨਾ ਬੋਲਿਓ, ਨਹੀਂ ਤਾਂ ਤੁਹਾਡਾ ਦਿੱਤਾ ਆਫਰ ਸਭ ਦੇ ਸਾਹਮਣੇ ਹੋਊ ਤੇ ਤੁਹਾਡੀ ਜ਼ਿੰਦਗੀ ਨਾਲੀ ਦੇ ਕੀੜੇ ਵਰਗੀ ਹੋ ਜਾਵੇਗੀ। ਹੁਣ ਨਿਰਮਲ ਸਿਮਰਨ ਦੀਆਂ ਗੱਲਾਂ ਸੁਣ ਕੇ ਪਸੀਨੇ ਨਾਲ ਤਰਬਤਰ ਹੋ ਉੱਠਿਆ। ਸਿਮਰਨ ਅੱਗੇ ਬੋਲੀ, ਚੁੱਪਚਾਪ ਸਾਨੂੰ ਸ਼ਾਂਤੀ ਨਾਲ ਇਸ ਘਰ ਵਿੱਚ ਰਹਿਣ ਦਵੋ, ਨਹੀਂ ਤਾਂ ਤੁਹਾਡੀਆਂ ਕਾਲੀਆਂ ਕਰਤੂਤਾਂ ਤੁਹਾਡੀ ਪਤਨੀ ਦੇ ਸਾਹਮਣੇ ਹੋਣਗੀਆਂ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਦਫ਼ਤਰ ਵਿੱਚ ਕਿਹੜੀਆਂ-ਕਿਹੜੀਆਂ ਕੁੜੀਆਂ ਨਾਲ ਤੁਹਾਡੇ ਅਫੇਅਰ ਚੱਲ ਰਹੇ ਨੇ, ਕਿਸ-ਕਿਸ ਦਾ ਤੁਸੀਂ ਇਸਤੇਮਾਲ ਕੀਤਾ ਹੈ। ਨਿਰਮਲ ਡਰ ਦੇ ਮਾਰੇ ਥਰ-ਥਰ ਕੰਬਣ ਲੱਗਿਆ ਸੀ। ਅੱਜ ਉਸਦੇ ਕੁਕਰਮ ਉਸਦੇ ਸਾਹਮਣੇ ਆ ਕੇ ਖੜ੍ਹੇ ਹੋ ਗਏ ਤੇ ਹੁਣ ਉਸਨੂੰ ਆਪਣੇ ਕੁਕਰਮਾਂ ਦੇ ਖੁੱਲ੍ਹਣ ਦਾ ਡਰ ਸਤਾ ਰਿਹਾ ਸੀ।
ਉਸੇ ਵਕਤ ਵਿਕਰਮ ਆਪਣੇ ਪਿਤਾ ਜੀ ਨੂੰ ਵੀਲਚੇਅਰ 'ਤੇ ਬਿਠਾ ਕੇ ਕਮਰੇ ਤੋਂ ਬਾਹਰ ਲੈ ਆਇਆ। ਬਲਰਾਜ ਸਿੰਘ ਨੇ ਰੋਬਦਾਰ ਆਵਾਜ਼ ਵਿੱਚ ਕਿਹਾ, ਨਿਰਮਲ, ਭਾਵੇਂ ਮੈਂ ਮੰਜਾ ਫੜ ਲਿਆ, ਪਰ ਹਜੇ ਵੀ ਇਸ ਘਰ ਦਾ ਮੁਖੀਆ ਮੈਂ ਹੀ ਹਾਂ। ਤੈਨੂੰ ਕੋਈ ਅਧਿਕਾਰ ਨਹੀਂ ਕਿ ਤੂੰ ਵਿਕਰਮ ਨੂੰ ਇਸ ਘਰ ਤੋਂ ਬਾਹਰ ਕੱਢ ਸਕੇ। ਵਿਕਰਮ ਤੇ ਉਸਦੀ ਪਤਨੀ ਇਸੇ ਘਰ ਵਿੱਚ ਪੂਰੇ ਸਨਮਾਨ ਦੇ ਨਾਲ ਰਹਿਣਗੇ। ਮੈਂ ਅੱਜ ਹੀ ਇਸ ਘਰ ਦਾ ਬਟਵਾਰਾ ਕਰਦਾਂ। ਤੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ। ਤੈਨੂੰ ਆਪਣੇ ਛੋਟੇ ਭਰਾ ਦੇ ਜੀਵਨ ਵਿੱਚ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ। ਨਿਰਮਲ ਦੀ ਜ਼ੁਬਾਨ 'ਤੇ ਜਿਵੇਂ ਤਾਲਾ ਲੱਗ ਚੁੱਕਿਆ ਸੀ। ਗੁੱਸੇ ਵਿੱਚ ਪੈਰ ਪਟਕਦੇ ਹੋਏ ਆਪਣੇ ਕਮਰੇ ਵਿੱਚ ਚਲਾ ਗਿਆ। ਸਿਮਰਨ ਨੇ ਅੱਗੇ ਵਧ ਕੇ ਆਪਣੇ ਸਹੁਰੇ ਦੇ ਪੈਰੀਂ ਹੱਥ ਲਾਏ। ਬਲਰਾਜ ਸਿੰਘ ਨੇ ਆਸ਼ੀਰਵਾਦਾਂ ਦੀ ਝੜੀ ਲਗਾ ਦਿੱਤੀ। ਛੇਤੀ ਹੀ ਘਰ ਦਾ ਬਟਵਾਰਾ ਹੋ ਚੁੱਕਿਆ ਸੀ। ਬਲਰਾਜ ਸਿੰਘ ਨੇ ਵਿਕਰਮ ਦੇ ਨਾਲ ਰਹਿਣਾ ਹੀ ਪਸੰਦ ਕੀਤਾ। ਵਿਕਰਮ ਤੇ ਸਿਮਰਨ ਵੀ ਉਹਨਾਂ ਦੀ ਦਿਲੋਂ ਸੇਵਾ ਕਰਕੇ ਬਹੁਤ ਖੁਸ਼ ਸੀ। ਇੱਧਰ ਕੁਝ ਦਿਨਾਂ ਬਾਅਦ ਨਿਰਮਲ ਕਿਸੇ ਕੁੜੀ ਦੇ ਨਾਲ ਦਫ਼ਤਰ ਵਿੱਚ ਰੰਗੇ ਹੱਥੀਂ ਫੜਿਆ ਗਿਆ ਤਾਂ ਉਸ ਨੂੰ ਕੰਮ ਤੋਂ ਹੀ ਕੱਢ ਦਿੱਤਾ। ਛੇਤੀ ਹੀ ਇਹ ਖਬਰ ਹਰ ਜਗ੍ਹਾ ਫੈਲ ਗਈ। ਇਸ ਗੱਲ ਤੋਂ ਨਾਰਾਜ਼ ਹੋ ਕੇ ਨਿਰਮਲ ਦੀ ਪਤਨੀ ਬੱਚਿਆਂ ਨੂੰ ਲੈ ਕੇ ਫਿਰ ਪੇਕੇ ਚਲੀ ਗਈ ਤੇ ਤਲਾਕ ਦਾ ਨੋਟਿਸ ਭੇਜ ਦਿੱਤਾ। ਨਿਰਮਲ ਦੇ ਬਾਰੇ ਵਿੱਚ ਖਬਰ ਫੈਲੀ ਸੀ ਤਾਂ ਹੁਣ ਕੋਈ ਵੀ ਉਸ ਨੂੰ ਨੌਕਰੀ ਦੇਣ ਲਈ ਤਿਆਰ ਨਹੀਂ ਸੀ। ਨਿਰਮਲ ਆਪਣੇ ਕੁਕਰਮਾਂ ਦੀ ਵਜ੍ਹਾ ਨਾਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਸੀ। ਆਖਿਰਕਾਰ ਇਕੱਲੇਪਣ ਤੇ ਡਿਪਰੈਸ਼ਨ ਵਿੱਚ ਰਹਿਣ ਲੱਗਿਆ। ਉਸ ਦੀ ਜ਼ਿੰਦਗੀ ਵਿੱਚ ਕੋਈ ਵੀ ਖੁਸ਼ੀ ਤੇ ਸ਼ਾਂਤੀ ਬਾਕੀ ਨਹੀਂ ਸੀ ਰਹਿ ਗਈ। ਬਾਰ-ਬਾਰ ਆਪਣੀ ਪਤਨੀ ਤੋਂ ਮਾਫੀ ਮੰਗ ਕੇ ਉਸ ਨੂੰ ਵਾਪਸ ਆਉਣ ਲਈ ਕਹਿੰਦਾ ਰਹਿੰਦਾ, ਪਰ ਉਹ ਵੀ ਹੁਣ ਉਸਦੇ ਜੀਵਨ ਵਿੱਚ ਵਾਪਸ ਆਉਣ ਲਈ ਤਿਆਰ ਨਹੀਂ ਸੀ। ਕੁਝ ਹੀ ਮਹੀਨਿਆਂ ਵਿੱਚ ਉਸਦਾ ਤਲਾਕ ਵੀ ਹੋ ਗਿਆ। ਨਿਰਮਲ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਦੂਜਿਆਂ ਨੂੰ ਉਹਨਾਂ ਦੀ ਔਕਾਤ ਦਿਖਾਉਣ ਵਾਲਾ ਨਿਰਮਲ ਅੱਜ ਖੁਦ ਹੀ ਕੀੜੇ ਵਰਗੀ ਜ਼ਿੰਦਗੀ ਜਿਊਣ ਲਈ ਮਜਬੂਰ ਹੋ ਗਿਆ ਸੀ। ਨਾ ਤਾਂ ਉਸਦੇ ਕੋਲ ਹੁਣ ਪੈਸੇ ਸੀ ਤੇ ਨਾ ਹੀ ਕੋਈ ਰਿਸ਼ਤਾ ਬਚਿਆ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।